ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਵੀਡੀਓ ਵਿੱਚ ਬਹੁਤ ਜ਼ਰੂਰੀ ਦੀ ਗੱਲ ਕਰਨੀ ਆ। ਦੇਖੋ, ਜਿਨ੍ਹਾਂ ਨੂੰ ਤਾਂ ਉਹ ਕਹਿੰਦੇ ਹੁੰਦੇ ਨੇ ਵੀ ਜਿਹੜਾ ਇਨਸਾਨ ਜਿਹੀ ਜਿਹੀ ਸੋਚ ਰੱਖਦਾ, ਚੰਗੀ ਸੋਚ ਵਾਲਿਆਂ ਨੂੰ ਸਮਝ ਆ ਜਾਊਗੀ, ਜਿਹੜੇ ਸੋਚ ਇੱਦਾਂ ਦੀ ਰੱਖਦੇ ਆ ਉਹਨਾਂ ਨੂੰ ਉਹਨਾਂ ਨੂੰ ਗੱਲ ਨਹੀਂ ਸਮਝ ਆਉਣੀ। ਪਤਾ ਕੀ ਹੈ ਜੀ, ਕੱਲ੍ਹ ਪਰਸੋਂ ਅਸੀਂ ਗਏ ਕਿਤੇ ਸ਼ਹਿਰੇ, ਜਾਂ ਸ਼ਹਿਰ ਗਏ ਤਾਂ ਇੱਕ ਚੀਜ਼ ਦੇਖਣ ਨੂੰ ਮਿਲੀ। ਵੈਸੇ ਤਾਂ ਆਮ ਤਾਂ ਆਪਾਂ ਦੇਖਦੇ ਹੀ ਰਹਿੰਦੇ ਹਾਂ, ਪਰ ਫਿਰ ਵੀ ਇੱਕ ਸਪੈਸ਼ਲੀ ਬੜਾ ਮੈਂ ਧਿਆਨ ਕੀਤਾ ਇਸ ਚੀਜ਼ ਵੱਲ। ਹੁਣ ਤੁਸੀਂ ਆਏਂ ਨਾ ਕਹਿ ਦਿਓ ਭੈਣ ਹਰੇਕ ਟੌਪਿਕ 'ਤੇ ਗੱਲ ਕਰਨ ਲੱਗ ਜਾਂਦੀ ਆ। ਦੇਖੋ, ਜੋ ਮੈਨੂੰ ਗਲਤ ਲੱਗਦਾ ਉਹ ਗੱਲ ਮੈਂ ਕਰ ਲੈਂਦੀ ਹੁੰਦੀ ਹਾਂ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਸਾਡੇ ਹਿਸਾਬ ਨਾਲ ਚੱਲੋ। ਮੈਂ ਹਰ ਇੱਕ ਵੀਡੀਓ 'ਚ ਇਹੀ ਕਹਿੰਦੀ ਹੁੰਦੀ ਹਾਂ ਵੀ ਅਸੀਂ ਤੁਹਾਨੂੰ ਫੋਰਸ ਨਹੀਂ ਕਰਦੇ ਵੀ ਤੁਸੀਂ ਸਾਡੇ ਹਿਸਾਬ ਨਾਲ ਚੱਲੋ, ਪਰ ਜੋ ਮੈਨੂੰ ਗੱਲਾਂ ਔਡ ਜਿਹੀਆਂ ਲੱਗਦੀਆਂ ਏ ਉਹਨਾਂ ਦੇ ਲੈਵਲ 'ਤੇ ਮੈਂ ਗੱਲ ਕਰ ਲੈਂਦੀ ਹੁੰਦੀ ਹਾਂ। ਠੀਕ ਹੈ ਜੀ। ਹੁਣ ਦੇਖੋ, ਕੱਲ੍ਹ ਅਸੀਂ ਗਏ ਕਿਤੇ ਇੱਕਣੇ ਸ਼ਹਿਰ। ਜਦ ਸ਼ਹਿਰ ਗਏ ਤਾਂ ਇੱਦਾਂ ਹੀ ਕੁੜੀਆਂ ਬੈਠੀਆਂ ਮਹਿੰਦੀ ਲਵਾਉਂਦੀਆਂ ਤੀਆਂ। ਚਲੋ ਵਿਆਹਾਂ ਦਾ ਸੀਜ਼ਨ ਚੱਲਦਾ, ਆਪਾਂ ਮਹਿੰਦੀ ਰ ਮਹਿੰਦੀ ਦੀ ਰਸਮ ਨੂੰ ਆਪਾਂ ਮਾੜਾ ਨਹੀਂ ਕਹਿੰਦੇ। ਪਤਾ ਕੀ ਹੈ, ਜਿਹੜੀ ਗੱਲ ਮੈਨੂੰ ਵਧੀਆ ਨਹੀਂ ਲੱਗੀ ਮੈਂ ਉਹ ਗੱਲ ਤੁਹਾਡੇ ਨਾਲ ਕਰਨ ਲੱਗੀ ਹਾਂ। ਉੱਥੇ ਨਾ ਪੰਜ ਸੱਤ ਭਈਏ ਬੈਠੇ, ਕੁੜੀਆਂ ਅੱਠ ਦਸ ਬੈਠੀਆਂ ਉਹਨਾਂ ਦੇ ਆਲੇ ਦੁਆਲੇ ਮਹਿੰਦੀ ਲਵਾਉਣ ਲੱਗੀਆਂ ਹੋਈਆਂ। ਦੇਖੋ ਜੀ, ਸਾਡੇ ਨਿੰਬੂ ਕਿੰਨੇ ਲੱਗੇ ਹੋਏ ਆ, ਰੱਬ ਦੀ ਕਿਰਪਾ ਨਾਲ। ਇਹ ਤਿੰਨ ਚਾਰ ਜਗ੍ਹਾ ਹੋਰ ਪਹੁੰਚਾਉਣੇ ਆ ਜੀ। ਜਦ ਕੁੜੀਆਂ ਬੈਠੀਆਂ ਆਲੇ ਦੁਆਲੇ ਖਾਸੀਆਂ ਬੈਠੀਆਂ ਉਹਨਾਂ ਦੇ, ਕੁਛ ਮਹਿੰਦੀ ਲਵਾਉਂਦੀਆਂ ਤੀਆਂ, ਕੁਛ ਮਹਿੰਦੀ ਲਵਾਉਣ ਲਈ ਬੈਠੀਆਂ ਤੀਆਂ। ਜਿਹੜੀਆਂ ਕੁੜੀਆਂ ਮਹਿੰਦੀ ਲਵਾਉਂਦੀਆਂ ਤੀਆਂ ਉਹਨਾਂ ਨੂੰ ਮੈਂ ਬੜਾ ਗੌਰ ਨਾਲ ਦੇਖਿਆ। ਦੇਖੋ, ਉਹਨਾਂ ਕੁੜੀਆਂ ਦੇ ਨਾ ਮੋਢਿਆਂ ਥਾਈਂ ਬਾਹਾਂ ਕਿਸੇ ਨੇ ਚੜ੍ਹਾਈਆਂ ਹੋਈਆਂ, ਕਿਸੇ ਦੇ ਬਾਹਾਂ ਹੈ ਹੀ ਨਾ ਬਈ ਕੁੜਤੇ ਦੀਆਂ, ਦੂਜੀਆਂ ਨਾ ਸਮਝ ਲਿਓ। ਕਈ ਕੁੜੀਆਂ ਦੇ ਛੋਟੀ ਬਾਂਹ ਵਾਲਾ ਕਮੀਜ਼ ਪਾਇਆ ਹੋਇਆ ਅਤੇ ਉਹਨਾਂ ਦੇ ਗੋਡਿਆਂ ਤੱਕ ਮੂਹਰੀਆਂ ਚੱਕੀਆਂ ਹੋਈਆਂ। ਜਿਹੜੀਆਂ ਬੈਠੀਆਂ ਉੱਥੇ ਭਈਆਂ ਕੋਲ ਮਹਿੰਦੀ ਲਵਾਉਣ ਲਈ, ਗੋਡਿਆਂ ਤੱਕ ਮੂਹਰੀਆਂ ਚੱਕੀਆਂ ਹੋਈਆਂ ਅਤੇ ਮੋਢਿਆਂ ਥਾਈਂ ਬਾਹਾਂ ਚੜ੍ਹਾਈਆਂ ਹੋਈਆਂ ਉਹਨਾਂ ਨੇ। ਅਤੇ ਉਹਨਾਂ ਨੇ ਕੀ ਕਰਿਆ, ਜੋ ਮੈਨੂੰ ਦੇਖਣ ਨੂੰ ਆਇਆ ਦੋ ਤਿੰਨ ਕੁੜੀਆਂ ਦਾ, ਉਹਨਾਂ ਨੇ ਕੀ ਕਰਿਆ, ਮਹਿੰਦੀ ਤੋਂ ਪਹਿਲਾਂ ਕੁਛ ਲਾਉਂਦੇ ਹੋਣੇ, ਕੋਈ ਲਿਕੁਇਡ ਹੋਣਾ ਕਿਸੇ ਤਰ੍ਹਾਂ ਦਾ ਵੀ ਜਿਹਦੇ ਨਾਲ ਮਹਿੰਦੀ ਗੂੜ੍ਹੀ ਹੋ ਜਾਂਦੀ ਹੈ ਜਾਂ ਕਈ ਦਿਨ ਨਹੀਂ ਉਤਰਦੀ ਹੈਗੀ। ਉਹਨਾਂ ਨੇ ਤੇਲ ਜਿਹਾ ਲਾਇਆ, ਦੋ ਭਈਏ ਤਾਂ ਦੋ ਭਈਏ ਤਾਂ ਕੁੜੀ ਦੀਆਂ ਬਾਹਾਂ ਨੂੰ ਚਿੰਬੜ ਗਏ, ਲਾ ਕੇ ਬੜੀ ਉਹਨਾਂ ਨੇ ਬਾਹਾਂ ਦੀ ਮਸਾਜ ਕੀਤੀ। ਜਿਹੜੇ ਦੋ ਆਲੇ ਦੁਆਲੇ ਬੈਠੇ ਸੀਗੇ ਪੈਰਾਂ ਵੱਲ, ਉਹਨਾਂ ਨੇ ਜਿਹੜੀਆਂ ਮੂਹਰੀਆਂ ਚੜ੍ਹਾਈਆਂ ਹੋਈਆਂ ਸੀਗੀਆਂ ਗੋਡਿਆਂ ਤੱਕ, ਦੋਹਾਂ ਨੇ ਲੱਤਾਂ ਦੀ ਮਸਾਜ ਕੀਤੀ ਤੇਲ ਲਾ ਕੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਮੈਨੂੰ ਇੱਕ ਤਾਂ ਉਸ ਗੱਲਾਂ ਉਹ ਗੱਲਾਂ ਦੇਖ ਕੇ ਹਾਸੀ ਆਵੇ ਵੀ ਦੇਖ ਅਸੀਂ ਲੋਕ ਕਿੱਧਰ ਨੂੰ ਤੁਰ ਪਏ। ਵਿੱਚੇ ਮੈਨੂੰ ਗੁੱਸਾ ਚੜ੍ਹੇ, ਪਰ ਆਪਾਂ ਕੀ ਲੈਣਾ, ਜਿਨ੍ਹਾਂ ਦੀਆਂ ਹੈਗੀਆਂ ਉਹਨਾਂ ਨੂੰ ਖਿਆਲ ਨਹੀਂ ਹੈਗਾ, ਆਪਾਂ ਕੀ ਲੈਣਾ, ਲੜਾਈ ਮੁੱਲ ਲੈਣੀ ਆ। ਅਤੇ ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਅਸੀਂ ਲੋਕ ਕਿੱਧਰ ਨੂੰ ਤੁਰ ਪਏ। ਊਂ ਤਾਂ ਅਸੀਂ ਸਾਡੀ ਕੁੜੀ ਕੰਨੀ ਕੋਈ ਅੱਖ ਚੱਕ ਕੇ ਦੇਖ ਜਾਵੇ, ਅਸੀਂ ਸਿਰ ਪਾੜਨ ਤੱਕ ਜਾਂਦੇ ਹਾਂ, ਗਰਦਨਾਂ ਲਾਹੁਣ ਤੱਕ ਜਾਂਦੇ ਹਾਂ। ਕੋਈ ਸਾਡੀ ਨੂੰ ਟੱਚ ਕਰ ਜਾਵੇ, ਅਸੀਂ ਕੁਛ ਤੇ ਕੁਛ ਕਰ ਜਾਂਦੇ ਹਾਂ। ਉੱਥੇ ਬਹਿੰਦੀਆਂ ਨੇ ਜਾ ਕੇ, ਸਪੈਸ਼ਲੀ ਜਾਂਦੀਆਂ ਨੇ। ਫਿਰ ਆਲੇ ਦੁਆਲੇ ਲੋਕ ਫਿਰਦੇ ਤੀ ਬਹੁਤ, ਬਾਜ਼ਾਰ ਤੀਗਾ ਭਰਿਆ ਬਾਜ਼ਾਰ, ਅਗਲੇ ਦੇਖ ਦੇਖ ਲੰਘਦੇ ਆ। ਜਿਹੜੇ ਉਹ ਲੱਗੇ ਹੋਏ ਆ ਪ੍ਰਵਾਸੀ ਤੁਹਾਡੀਆਂ ਧੀਆਂ ਭੈਣਾਂ ਦੇ ਮਸਾਜਾਂ ਕਰਨ, ਤੁਸੀਂ ਸੋਚੋ ਵੀ ਕਿਆ ਸਾਡਾ ਇਹ ਖਾਨਦਾਨੀ ਘਰਾਂ ਨੂੰ ਇਹ ਗੱਲਾਂ ਸੋਭਾ ਦਿੰਦੀਆਂ ਨੇ? ਦੇਖੋ, ਜਿੱਥੇ ਮੈਂ ਗਲਤ ਹੋਊਂਗੀ ਮੈਨੂੰ ਕਮੈਂਟਾਂ 'ਚ ਦੱਸ ਦਿਓ। ਮੈਂ ਫੇਰ ਕਹਿੰਦੀ ਹਾਂ, ਮੈਂ ਮਹਿੰਦੀ ਦੀ ਰਸਮ ਨੂੰ ਨਹੀਂ ਮਾੜਾ ਕਹਿੰਦੀ। ਮਹਿੰਦੀ ਅਸੀਂ ਜਦ ਹੋਰ ਸਾਰਾ ਕੁਛ ਸੈਲੂਨਾਂ 'ਚ ਅਸੀਂ ਬਿਊਟੀ ਪਾਰਲਰਾਂ ਦੇ ਜਾ ਕੇ ਕਰਾਉਂਦੇ ਹਾਂ, ਅਸੀਂ ਮਹਿੰਦੀ ਵੀ ਉੱਥੇ ਲਵਾ ਸਕਦੇ ਹਾਂ, ਕਿਉਂਕਿ ਉੱਥੇ ਕੁੜੀਆਂ ਨੇ ਮਹਿੰਦੀ ਲਾਉਣੀ ਆ। ਕੁੜੀਆਂ ਸਾਡੇ ਬਾਹਾਂ ਦੀ ਮਸਾਜ ਕਰੀ ਜਾਣ, ਲੱਤਾਂ ਦੀ ਮਸਾਜ ਕਰੀ ਜਾਣ, ਕੋਈ ਪ੍ਰੋਬਲਮ ਨਹੀਂ। ਉਹ ਧੀਆਂ ਧੀਆਂ ਹੁੰਦੀਆਂ ਨੇ। ਅਸੀਂ ਬੇਗਾਨੇ ਬੰਦਿਆਂ ਦੇ ਹੱਥਾਂ 'ਚ ਜਾ ਕੇ ਅਸੀਂ ਲੱਤਾਂ ਬਾਹਾਂ ਦੀਆਂ ਮਸਾਜਾਂ ਕਰਵਾ ਕੇ ਮਹਿੰਦੀ ਲਵਾਉਂਦੀਆਂ, ਫਿਰ ਇਹ ਕਿਆ ਸਾਡੇ ਖਾਨਦਾਨੀ ਘਰਾਂ ਦੀਆਂ ਗੱਲਾਂ ਨੇ? ਅਸੀਂ ਟਰੈਂਡ ਹੀ ਸਭ ਕੁਛ ਸਮਝ ਲਿਆ, ਰਿਵਾਜ ਹੀ ਸਭ ਕੁਛ ਸਮਝ ਲਿਆ, ਇੱਕ ਦੂਏ ਨੂੰ ਦੇਖ ਕੇ ਰੀਸ ਕਰਨਾ ਹੀ ਸਭ ਕੁਛ ਸਮਝ ਲਿਆ। ਇਹ ਗੱਲਾਂ ਛੋਟੀਆਂ ਛੋਟੀਆਂ ਨੇ, ਮੈਂ ਫੇਰ ਕਹਿੰਦੀ ਹਾਂ, ਗੱਲਾਂ ਹੀ ਛੋਟੀਆਂ ਛੋਟੀਆਂ ਨੇ। ਇਹਨਾਂ ਨਾਲ ਗਾਹਾਂ ਉਹ ਜਿਵੇਂ ਕਹਿੰਦੇ ਹੁੰਦੇ ਨਾ, ਦੀਵੇ ਤੋਂ ਦੀਵਾ ਲੱਗਦਾ ਚਲੇ ਜਾਂਦਾ। ਗਾਹਾਂ ਇੱਕ ਦੂਏ ਕੁੜੀਆਂ ਨੂੰ ਦੇਖ ਕੇ ਗਾਹਾਂ ਗਾਹਾਂ ਸਾਡੇ ਬੱਚਿਆਂ ਦੀ ਬਹੁਤ ਬਹੁਤ ਨੀਵੀਂ ਸੋਚ ਹੁੰਦੀ ਜਾਂਦੀ ਹੈ, ਕਿਉਂਕਿ ਸਾਡੇ ਬੱਚੇ ਜਮਾਂ ਹੀ ਸਾਡੇ ਹੱਥੋਂ ਨਿਕਲ ਗਏ। ਸਾਡੇ ਬੱਚਿਆਂ ਦੀ ਸੋਚ ਬਹੁਤ ਜ਼ਿਆਦਾ ਓਪਨਲੀ ਹੋ ਗਈ। ਮੈਨੂੰ ਨਹੀਂ ਸਮਝ ਆਉਂਦੀ ਹੈਗੀ, ਬੱਚਿਆਂ ਕੋਲ ਗੱਲ ਕਰ ਵੀ ਲਓ, ਪੜ੍ਹਿਆਂ ਲਿਖਿਆਂ ਕੋਲ, ਕਹਿ ਦਿੰਦੇ ਆ ਛੱਡ ਆਂਟੀ, ਕਾਹਦੀਆਂ ਗੱਲਾਂ ਇਹ, ਤੁਸੀਂ ਕਿਹੜੀ ਸਦੀ 'ਚ ਬੈਠੇ ਆ? ਮੈਨੂੰ ਨਹੀਂ ਸਮਝ ਆਉਂਦੀ ਹੈਗੀ ਬਈ ਕਿਹੜੀ ਸਦੀ 'ਚ ਅਸੀਂ ਬੈਠੇ ਹਾਂ। ਸਦੀ ਅਸੀਂ ਭਾਈ ਤੁਹਾਡੇ ਵਾਲੀ 'ਚ ਹੀ ਬੈਠੇ ਹਾਂ। ਅਸੀਂ ਵੀ ਮਾਡਰਨ ਮਾਵਾਂ ਏ, ਅਸੀਂ ਵੀ ਟੌਰਾਂ ਕੱਢਦੀਆਂ ਹੈ, ਅਸੀਂ ਵੀ ਸ਼ੌਕੀਨੀ ਲਾਉਂਦੀਆਂ ਹੈ, ਅਸੀਂ ਵੀ ਸਜਦੀਆਂ ਧਜਦੀਆਂ ਹੈ। ਬਈ ਯਾਰ, ਕਿਸੇ ਦੇ ਹਵਾਲੇ ਆਪਣਾ ਅੰਗ ਪੈਰ ਕਰ ਦੇਣਾ, ਇਹ ਕਿੱਥੇ ਦੀਆਂ ਟੌਰਾਂ ਹੈ, ਕਿੱਥੇ ਦੀਆਂ ਇਹ, ਕਿੱਥੇ ਦੇ ਫੈਸ਼ਨ ਨੇ ਇਹ, ਕਿਹੜੀ ਸਦੀ ਦੀਆਂ ਗੱਲਾਂ ਕਰਦੇ ਆ? ਸਦੀਆਂ ਦੇ ਨਾਲ ਤਾਂ ਫਿਰ ਜੇ ਹੁਣ ਅਸੀਂ ਆਪਣੀ ਮਾਵਾਂ ਵਾਲੀ, ਜੇ ਅਸੀਂ ਹੁਣ ਆਪਣੀ ਮਾਵਾਂ ਵਾਲੀਆਂ ਪੀੜ੍ਹੀਆਂ ਤੋਂ ਦੇਖੀਏ, ਅਸੀਂ ਬਦਲਦੇ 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 ਤਕਰੀਬਨ ਮੈਂ ਕਹਿੰਦੀ ਹਾਂ ਸਾਡੇ ਬਚਪਨ ਤੋਂ ਬਾਅਦ ਇਹ ਬਹੁਤ ਕੁਛ ਬਦਲ ਗਿਆ। ਵੀਹ ਪੱਚੀ ਕੁ ਸਾਲ 'ਚ ਬਹੁਤ ਕੁਛ ਬਦਲ ਗਿਆ, ਬਹੁਤ ਕੁਛ ਬਦਲ ਗਿਆ। ਅਸੀਂ ਨੈਚੁਰਲ ਨਹੀਂ ਰਹਿ ਰਹਿਣਾ ਚਾਹੁੰਦੇ ਹੈਗੇ। ਅਸੀਂ ਜੋ ਪਰਮਾਤਮਾ ਨੇ ਸਾਜੇ ਹੋਏ ਹਾਂ, ਅਸੀਂ ਉਹ ਨਹੀਂ ਰਹਿਣਾ ਚਾਹੁੰਦੇ ਹੈਗੇ। ਅਸੀਂ ਲਿਪ ਪੋਚ ਕਰਕੇ ਉਹ ਫਿਰ ਤਾਂ ਹੀ ਬਹੁਤ ਜ਼ਿਆਦਾ ਇਹ ਵੀਡੀਓ 'ਤੇ ਮੁੰਡੇ ਕਮੈਂਟ ਕਰਦੇ ਆ, ਕਹਿੰਦੇ ਵੀ ਕੁੜੀਆਂ ਜ਼ਿਆਦਾਤਰ ਸਿੰਪਲ ਦੇਖੋ, ਕੁੜੀ ਇੱਕ ਵਾਰ ਜੇ ਬਿਊਟੀ ਪਾਰਲਰ ਦੇ ਜਾਏ ਆਈ, ਕੁੜੀ ਨੂੰ ਕੁਛ ਤੇ ਕੁਛ ਬਣਾ ਕੇ ਧਰ ਦਿੰਦੇ ਨੇ ਲਿਪ ਪੋਚ ਕਰਕੇ। ਜਿਵੇਂ ਆਪਾਂ ਟੁੱਟੇ ਜਿਹੇ ਚੁੱਲ੍ਹੇ ਨੂੰ ਹੈ ਨਾ, ਉਹਨੂੰ ਮਿੱਟੀ ਮੁੱਟੀ ਜਿਹੀ ਲਾ ਕੇ, ਜੋ ਉਹਦੇ ਖੂੰਜੇ ਖਾਂਜੇ ਜਿਹੇ ਭੁਰੇ ਹੋਏ ਹੁੰਦੇ ਆ, ਮਿੱਟੀ ਮੁੱਟੀ ਜਿਹੀ ਲਾ ਕੇ ਹੈ ਨਾ, ਆਪਾਂ ਕਹਿਣ ਦਾ ਮਤਲਬ ਪੁਰਾਣੇ ਜਿਹੇ ਚੁੱਲ੍ਹੇ ਨੂੰ ਆਪਾਂ ਪੋਚਾ ਪੂਚਾ ਦੇ ਕੇ ਚਮਕਾ ਲੈਂਦੇ ਹਾਂ। ਉਹ ਹਾਲ ਅੱਜ ਕੱਲ੍ਹ ਕੁੜੀਆਂ ਦੇ ਮੂੰਹ ਦਾ ਹੈ। ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮੈਂ ਸਜਣ ਧਜਣ ਨੂੰ ਮਾੜਾ ਨਹੀਂ ਕਹਿੰਦੀ। ਤੁਸੀਂ ਮੇਰੀਆਂ ਵੀਡੀਓ ਵੀ ਦੇਖੋਗੇ, ਅੱਗੇ ਅੱਗੇ ਵੀ ਦੇਖੋਗੇ, ਸਾਨੂੰ ਵਿਆਹ ਵਿਊ ਵੀ ਆਉਣੇ ਆ, ਆਪਾਂ ਟੌਰਾਂ ਸ਼ੌਰਾਂ ਕੱਢਦੇ ਹਾਂ। ਸਜਣਾ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਜਿਹੜਾ ਅਸੀਂ ਕਹਿੰਦੇ ਹੁੰਦੇ ਨੇ ਪੈਸੇ ਲਾ ਕੇ ਸਜਣਾ, ਉਹਨੂੰ ਮੈਂ ਸਜਣਾ ਨਹੀਂ ਕਹਿੰਦੀ ਹੈਗੀ। ਉਹ ਤਾਂ ਅਸੀਂ ਬਸ ਉਹ ਕਹਿੰਦੇ ਹੁੰਦੇ ਆ ਵੀ ਕੀ ਕਹਾਂ ਮੈਂ, ਮੈਨੂੰ ਕੋਈ ਸ਼ਬਦ ਸ਼ਬਦ ਨਹੀਂ ਲੱਭਦਾ ਹੈਗਾ, ਕਿਤੇ ਮੈਨੂੰ ਨਾ ਕੁੜੀਆਂ ਚਿੰਬੜ ਜਾਣ। ਪਰ ਮੈਂ ਸਿਰਫ ਓਨਲੀ ਮਹਿੰਦੀ ਦੀ ਗੱਲ ਕਰਦੀ ਹਾਂ ਵੀ ਮਹਿੰਦੀ ਅਸੀਂ ਨਾ ਲਵਾਈਏ ਇਹਨਾਂ ਪਰਾਏ ਬੰਦਿਆਂ ਤੋਂ, ਕਿਉਂਕਿ ਸਾਡੀਆਂ ਧੀਆਂ ਭੈਣਾਂ ਨੂੰ ਬੜਾ ਟੱਚ ਕਰ ਕਰ ਦੇਖਦੇ ਆ ਇਹ, ਗੱਲਾਂ ਨਹੀਂ ਸੋਭਾ ਦਿੰਦੀਆਂ, ਨਹੀਂ ਸੋਭਾ ਦਿੰਦੀਆਂ। ਮੈਂ ਇੱਕ ਦੇਖਿਆ ਕਿਸੇ ਕੁੜੀ ਨਾਲ ਆਇਆ ਹੋਇਆ ਸੀਗਾ ਕੋਈ, ਪਤਾ ਨਹੀਂ ਉਹ ਭਾਈ ਤਾ, ਪਤਾ ਨਹੀਂ ਭਤੀਜਾ ਤਾ, ਕੌਣ ਤਾ, ਉਹਦੇ ਸਿਰ 'ਤੇ ਖੜ੍ਹਾ ਉਹ ਭਈਆ ਲੱਗਿਆ ਹੋਇਆ, ਉਹਦੀ ਬਾਂਹ ਦੀ ਮਸਾਜ ਕਰਨ, ਇੱਕ ਲੱਤ ਦੀ ਮਸਾਜ ਕਰਨ ਲੱਗਿਆ ਹੋਇਆ ਗੋਡਿਆਂ ਤੱਕ, ਤਾਂ ਮੁੰਡਾ ਸਿਰ 'ਤੇ ਖੜ੍ਹਾ ਵੀਡੀਓ ਬਣਾਵੇ। ਮੈਂ ਓਨਲੀ ਮਹਿੰਦੀ ਦੀ ਉਹ ਗੱਲ ਕਰਦੀ ਹਾਂ, ਚਲੋ ਆਪਣਾ ਟੋਪਿਕ ਹੋਰ ਪਾਸੇ ਨੂੰ ਚਲੇ ਗਿਆ, ਸੌਰੀ। ਬਈ ਮਹਿੰਦੀ ਲਵਾਓ ਜ਼ਰੂਰ। ਮੈਂ ਫੇਰ ਦੋ ਤਿੰਨ ਵਾਰ ਕਹਿ ਚੁੱਕੀ ਹਾਂ ਵੀ ਮੈਂ ਮਹਿੰਦੀ ਦੀ ਰਸਮ ਨੂੰ ਮਾੜਾ ਨਹੀਂ ਕਹਿੰਦੀ, ਪਰ ਮਹਿੰਦੀ ਸਾਨੂੰ ਜ਼ਰੂਰੀ ਨਹੀਂ ਹੈਗਾ ਵੀ ਮਹਿੰਦੀ ਅਸੀਂ ਇਹਨਾਂ ਲੋਕਾਂ ਤੋਂ ਹੀ ਲਵਾਉਣੀ ਹੈ ਜਿਹੜੇ ਸਾਡੇ ਕੁਛ ਨਹੀਂ ਲੱਗਦੇ। ਠੀਕ ਹੈ ਜੀ, ਦੂਰ ਦੂਰ ਤੱਕ ਸਾਡਾ ਇਹਨਾਂ ਲੋਕਾਂ ਨਾਲ ਵਾਸਤਾ ਨਹੀਂ। ਤੁਸੀਂ ਮਹਿੰਦੀ ਕੁੜੀਆਂ ਤੋਂ ਲਵਾਇਆ ਕਰੋ, ਜਿਹੜੀ ਸੋਭਾ ਵਾਲੀ ਗੱਲ ਹੈ। ਸੈਲੂਨਾਂ 'ਚ ਜਾਇਆ ਆਇਆ ਕਰੋ, ਬਿਊਟੀ ਪਾਰਲਰ ਖੁੱਲ੍ਹੇ ਹੋਏ ਨੇ, ਤੁਸੀਂ ਉੱਥੇ ਜਾ ਕੇ ਮਹਿੰਦੀ ਲਵਾਇਆ ਆਇਆ ਕਰੋ। ਕੁੜੀਆਂ ਅੱਜ ਕੱਲ੍ਹ ਘਰ ਆ ਜਾਂਦੀਆਂ, ਘਰ ਸੱਦ ਕੇ ਮਹਿੰਦੀ ਲਵਾ ਲਿਆ ਕਰੋ। ਕੋਈ ਜ਼ਰੂਰੀ ਨਹੀਂ ਤੁਸੀਂ ਇਹਨਾਂ ਤੋਂ ਮਸਾਜਾਂ ਕਰਾ ਕੇ ਮਹਿੰਦੀਆਂ ਲਵਾਉਣੀਆਂ ਨੇ। ਮੈਂ ਸਿਰਫ ਓਨਲੀ ਮਹਿੰਦੀ ਦੀ ਉਹ ਗੱਲ ਕਰਦੀ ਹਾਂ ਬਈ ਸੋਈ ਗੱਲਾਂ ਵੀ ਜਾਣੀ ਕਮ ਸੇ ਕਮ, ਮੈਂ ਬਹੁਤਾ ਨਹੀਂ ਕਹਿੰਦੀ ਹੈਗੀ, ਜਿਹਨੇ ਜਿਹਾ ਜਿਹਾ ਬਣਨਾ ਬਣ ਜਾਓ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਮਹਿੰਦੀ, ਇੱਕ ਕੱਲੀ ਮਹਿੰਦੀ ਦਾ ਧਿਆਨ ਰੱਖਿਆ ਕਰੋ, ਕੱਲੀ ਮਹਿੰਦੀ ਦਾ ਧਿਆਨ ਰੱਖਿਆ ਕਰੋ। ਇਹਨਾਂ ਪ੍ਰਵਾਸੀਆਂ ਤੋਂ ਜਾ ਕੇ ਨਾ ਮਸਾਜਾਂ ਕਰਾਇਆ ਕਰੋ। ਇਹਦੇ ਨਾਲ ਸਾਡੇ ਸਮਾਜ 'ਤੇ ਬਹੁਤ ਬੜਾ ਅਸਰ ਪੈਂਦਾ ਹੈ। ਮੈਂ ਦੇਖੀ ਇਹ ਗੱਲਾਂ ਮੈਂ ਕਰਦੀ ਰਹਿੰਦੀ ਹਾਂ, ਮੈਂ ਕਰਦੀ ਹੀ ਰਹੂੰਗੀ। ਕਿਸੇ ਨੂੰ ਚੰਗੀਆਂ ਲੱਗਣ, ਕਿਸੇ ਨੂੰ ਮਾੜੀਆਂ ਲੱਗਣ, ਮੈਂ ਇਹ ਗੱਲਾਂ ਕਰਦੀ ਰਹੂੰਗੀ। ਠੀਕ ਹੈ, ਜਿਹੜੀਆਂ ਗੱਲਾਂ ਸਾਡੇ ਭੈਣ ਭਾਈਆਂ ਨੂੰ ਸਾਨੂੰ ਦੇਖਣ ਨੂੰ ਨਹੀਂ ਚੰਗੀਆਂ ਲੱਗਦੀਆਂ, ਮੈਨੂੰ ਇਹ ਗੱਲਾਂ ਬਿਲਕੁਲ ਪਸੰਦ ਨਹੀਂ। ਯਾਰ ਆਪਾਂ ਕੁੜੀਆਂ ਚਿੜੀਆਂ ਬੈਠੀਆਂ, ਭਾਵੇਂ ਉਹ ਸਾਡੀਆਂ ਮਾਵਾਂ ਦੀ ਉਮਰ ਦੀਆਂ ਬੈਠੀਆਂ, ਭਾਵੇਂ ਸਾਡੀਆਂ ਮਾਸੀਆਂ ਭੂਆ ਦੀ ਉਮਰ ਦੀਆਂ ਬੈਠੀਆਂ, ਉਹ ਉਹ ਸਾਨੂੰ ਜਿਵੇਂ ਮਰਜ਼ੀ ਸਾਡੇ ਨਾਲ ਘੁਲੀ ਮਿਲੀ ਜਾਣ, ਪਰ ਸਾਨੂੰ ਕੋਈ ਸਾਡੀਆਂ ਧੀਆਂ ਭੈਣਾਂ ਨੂੰ ਕੋਈ ਪਰਾਇਆ ਟੱਚ ਕਰੇ, ਇਹ ਗੱਲਾਂ ਖਾਨਦਾਨਾਂ ਨੂੰ ਮੈਂ ਫੇਰ ਕਹਿੰਦੀ ਹਾਂ ਨਹੀਂ ਕਬੂਲ ਚਾਹੀਦੀਆਂ। ਠੀਕ ਹੈ, ਇਹ ਗੱਲਾਂ ਤੁਸੀਂ, ਮੈਂ ਵੀਰਾਂ ਨੂੰ ਕਹੂੰਗੀ, ਜ਼ਿਆਦਾਤਰ ਮੈਂ ਵੀਰਾਂ ਨੂੰ ਕਹੂੰਗੀ ਬਈ ਜੇ ਤੁਹਾਡੀਆਂ ਧੀਆਂ ਭੈਣਾਂ ਮਹਾਰਾਜ ਦੀ ਕਿਰਪਾ ਨਾਲ ਤੁਹਾਨੂੰ ਤੁਹਾਡੇ ਕਹਿਣੇ ਹੇਠ ਹੈ, ਤਾਂ ਤੁਸੀਂ ਵਿਆਹਾਂ ਨੂੰ ਇੱਕ ਗੱਲ ਉਹਨਾਂ ਨੂੰ ਜ਼ਰੂਰ ਕਹਿ ਦਿਆ ਕਰੋ ਵੀ ਪੁੱਤ, ਤੁਹਾਨੂੰ ਕੋਈ ਕੁੜੀ ਮਹਿੰਦੀ ਵਾਲੀ ਚਾਹੀਦੀ ਆ, ਅਸੀਂ ਘਰ ਸੱਦ ਦਿੰਦੇ ਹਾਂ। ਤੁਸੀਂ ਸ਼ਹਿਰ ਮਹਿੰਦੀ ਲਵਾ ਕੇ ਆਉਣੀ ਹੈ, ਜਿਹੇ ਜਿਹੇ ਮਰਜ਼ੀ ਵਧੀਆ ਤੋਂ ਵਧੀਆ ਸੈਲੂਨ 'ਚ ਚਲੇ ਜਾਓ, ਉੱਥੇ ਕੁੜੀਆਂ ਕੰਮ ਕਰਦੀਆਂ। ਪੁੱਤ ਮਹਿੰਦੀ ਕੁੜੀਆਂ ਤੋਂ ਲਵਾਉਣੀ ਆ। ਮੈਂ ਸਿਰਫ ਓਨਲੀ ਮਹਿੰਦੀ ਦੀ ਗੱਲ ਕਰਦੀ ਹਾਂ, ਮੈਂ ਹੋਰ ਗੱਲ ਨਹੀਂ ਕਰਦੀ ਹੈਗੀ। ਕਿਤੇ ਗੱਲ ਮੇਰੇ 'ਤੇ ਕਰ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ, ਮੈਂ ਓਨਲੀ ਮਹਿੰਦੀ ਦੀ ਗੱਲ ਕਰਦੀ ਹਾਂ। ਠੀਕ ਹੈ ਜੀ, ਮੈਨੂੰ ਇਹ ਚੀਜ਼ ਅੱਖੀਂ ਦੇਖਣ ਨੂੰ ਵਧੀਆ ਨਹੀਂ ਲੱਗੀ। ਕੋਈ ਬਾਂਹ 'ਤੇ ਹੱਥ ਧਰ ਕੇ ਬਹਿ ਜਾਂਦਾ, ਕੋਈ ਪੱਟ 'ਤੇ ਹੱਥ ਧਰ ਕੇ ਬਹਿ ਜਾਂਦਾ। ਬਈ ਇਹ ਗੱਲਾਂ ਸਾਡੇ ਖਾਨਦਾਨ ਵੀਰਾਂ ਨੂੰ ਨਹੀਂ ਸ਼ੋਭਾ ਦਿੰਦੀਆਂ। ਮੈਨੂੰ ਖੁਦ ਔਰਤ ਨੂੰ ਔਰਤਾਂ ਨੂੰ ਦੇਖ ਕੇ ਨਹੀਂ ਚੰਗਾ ਲੱਗਿਆ, ਵੀਰਾਂ ਨੂੰ ਨਹੀਂ ਚੰਗਾ ਲੱਗਦਾ। ਇਹਨਾਂ ਇਹਨਾਂ ਇਹ ਗੱਲਾਂ ਵੀਰਾਂ ਨੂੰ ਨਹੀਂ ਕਬੂਲ ਹੈਗੀਆਂ, ਜਿਹੜੇ ਚੰਗੇ ਖਾਨਦਾਨ ਘਰਾਂ ਦੇ ਵੀਰ ਨੇ। ਠੀਕ ਹੈ ਜੀ, ਇਹ ਗੱਲ ਜ਼ਰੂਰ ਮੇਰੀ ਗੱਲ ਕਿੰਨੀ ਗੌਰ ਕਰਿਓ। ਮੈਂ ਕਦੇ ਕਿਸੇ ਮਾੜੀ ਗੱਲ 'ਤੇ ਟੋਪਿਕ ਨਹੀਂ ਛੇੜਦੀ ਹੁੰਦੀ, ਬਈ ਮੈਂ ਹਮੇਸ਼ਾ ਉਹੀ ਕਬੀਲਦਾਰੀ ਵਾਲੀਆਂ ਹੀ ਗੱਲਾਂ ਕਰਦੀ ਹੁੰਦੀ ਹਾਂ। ਫੇਰ ਵੀ ਕਿਤੇ ਬੋਲਦੀ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।